ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀ ਹਰ ਨਵੀਂ ਵੀਡੀਓ ਪਹੁੰਚ ਸਕੇ। ਵੀਡੀਓ ਨੂੰ ਕਰ ਦਿਆ ਕਰੋ ਜੀ ਲਾਈਕ ਤੇ ਸ਼ੇਅਰ। ਜੋ ਵੀ ਤੁਹਾਨੂੰ ਅਸੀਂ ਰਿਸ਼ਤੇ ਦੱਸਦੇ ਹਾਂ, ਜੇ ਕਿਸੇ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਤਾਂ ਤੁਸੀਂ ਉਹ ਰਿਸ਼ਤਾ ਕਰਨ ਤੋਂ ਪਹਿਲਾਂ ਉਸ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਆਪ ਕਰ ਲਿਆ ਕਰੋ ਜੀ। ਰਿਸ਼ਤਾ ਲੈ ਕੇ ਆਏ ਜੀ ਆਪਾਂ, ਏਰੀਆ ਫਰੀਦਕੋਟ, ਕਾਸਟ ਜੱਟ ਸਿੱਖ ਹੈ। ਲੜਕੀ ਦਾ date of birth 95, height 5 foot 9 inch ਹੈ ਜੀ। ਸਟੱਡੀ ਕੀਤੀ ਹੈ ਪਲੱਸ 2 ਕਰਕੇ, ਕੰਪਿਊਟਰ ਇੰਜੀਨੀਅਰਿੰਗ ਦਾ ਕੋਰਸ ਕੀਤਾ ਹੋਇਆ ਜੀ। ਤਿੰਨ ਭੈਣਾਂ, ਇੱਕ ਭਰਾ ਹੈ। ਦੋ ਭੈਣਾਂ ਇਹ ਕੈਨੇਡਾ ਦੇ ਵਿੱਚ ਨੇ, ਇੱਕ ਭੈਣ ਇਹਨਾਂ ਦੀ ਮੈਰਿਡ ਹੈ, ਉਹ ਇੱਧਰ ਹੈ ਜੀ। ਲੜਕੀ ਇਹ ਕੈਨੇਡਾ ਦੇ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕਾ ਚਾਹੀਦਾ। ਪਹਿਲ ਕੈਨੇਡਾ ਦੇ ਪੀਆਰ ਲੜਕੇ ਨੂੰ ਦਿੰਦੇ ਨੇ। ਜੇ ਲੜਕਾ ਇੱਧਰ ਇੰਡੀਆ ਹੈ ਤਾਂ ਲੜਕੇ ਦੀ ਵਧੀਆ ਸਟੱਡੀ ਕੀਤੀ ਹੋਵੇ ਤੇ ਜ਼ਮੀਨ 10 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਲੜਕਾ ਮੋਨਾ ਹੋਵੇ, ਪੱਗ ਨਾ ਬੰਨ੍ਹਦਾ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 1687 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੁਕਤਸਰ ਏਰੀਆ, ਕਾਸਟ ਸੁਨਿਆਰੇ। ਲੜਕੇ ਦਾ ਡੇਟ ਆਫ ਬਰਥ 91 ਹੈ ਜੀ, ਹਾਈਟ 5 ਫੁੱਟ 6 ਇੰਚ ਹੈ, ਸਟੱਡੀ ਬੀਏ ਹੈ। ਦੋ ਭੈਣਾਂ, ਇੱਕ ਭਰਾ ਹੈ। ਭੈਣਾਂ ਦੋਨੋਂ ਆਸਟ੍ਰੇਲੀਆ ਦੇ ਵਿੱਚ ਨੇ ਤੇ ਮੈਰਿਡ ਨੇ। 10 ਕਿੱਲੇ ਲੜਕੇ ਨੂੰ ਜ਼ਮੀਨ ਆਉਂਦੀ ਹੈ। ਆਪਦੀ ਇਹਨਾਂ ਦੀ ਗੋਲਡ ਦੀ ਦੁਕਾਨ ਹੈ ਜੀ। ਰਾਧਾ ਸੁਆਮੀ ਫੈਮਿਲੀ ਚੋਂ ਇਹ ਬਿਲੋਂਗ ਕਰਦੇ ਨੇ। ਇਹਨਾਂ ਨੂੰ ਲੜਕੀ ਚਾਹੀਦੀ ਹੈ, ਸੁਨਿਆਰ ਕਾਸਟ ਦੀ ਹੋਵੇ ਲੜਕੀ, ਪੜ੍ਹੀ ਲਿਖੀ ਹੋਵੇ। ਪਹਿਲ ਇਹ ਆਸਟ੍ਰੇਲੀਆ ਗਈ ਲੜਕੀ ਨੂੰ ਦਿੰਦੇ ਨੇ ਜੀ। ਜੇ ਲੜਕੀ ਇੱਧਰ ਇੰਡੀਆ ਤਾਂ ਪੜ੍ਹੀ ਲਿਖੀ ਹੋਵੇ, ਡਿਗਰੀ ਕੀਤੀ ਹੋਵੇ ਲੜਕੀ ਦੀ ਕੋਈ, ਫੈਮਿਲੀ ਬਰਾਬਰ ਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 1699 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਫਿਰੋਜ਼ਪੁਰ ਏਰੀਆ, ਕਾਸਟ ਜੱਟ ਸਿੱਖ ਹੈ। ਲੜਕੀ ਦਾ date of birth 94, height 5 foot 6 inch ਹੈ, ਸਟੱਡੀ ਬੀਐਸਸੀ। ਦੋ ਭੈਣਾਂ, ਦੋ ਭਰਾ ਹੈ ਜੀ। ਬਾਕੀ ਸਾਰੇ ਭੈਣ ਭਰਾ ਇਹਨਾਂ ਦੇ ਮੈਰਿਡ ਨੇ। ਲੜਕਾ ਇਹਨਾਂ ਨੂੰ ਚਾਹੀਦਾ ਆਸਟ੍ਰੇਲੀਆ ਜਾਂ ਕੈਨੇਡਾ ਦੇ ਵਿੱਚ ਪੀਆਰ ਹੋਵੇ। ਲੜਕੀ ਨੂੰ ਜ਼ਮੀਨ 3-4 ਕਿੱਲਿਆਂ ਤੱਕ ਆਉਂਦੀ ਹੋਵੇ ਜੀ।
ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 1688 ਹੈ ਜੀ। ਅਗਲਾ ਰਿਸ਼ਤਾ ਆਪਣੇ ਕੋਲੇ ਪਟਿਆਲਾ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ ਹੈ ਜੀ ਇਹ। ਲੜਕੇ ਦਾ date of birth 99, height 6 foot 1 inch ਹੈ, ਸਟੱਡੀ ਕੀਤੀ ਹੈ ਜੀ ਪਲੱਸ 2। ਦੋ ਭੈਣ ਭਰਾ ਨੇ, ਭੈਣ ਕੈਨੇਡਾ ਦੇ ਵਿੱਚ ਪੀਆਰ ਹੈ। ਲੜਕੇ ਨੂੰ 28 ਕਿੱਲੇ ਜ਼ਮੀਨ ਆਉਂਦੀ ਹੈ ਜੀ। ਲੜਕਾ ਇਹ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ, ਕੈਨੇਡਾ ਦੇ ਵਿੱਚ ਪੀਆਰ ਹੋਵੇ, ਹਾਈਟ 5-6 ਤੋਂ ਉੱਪਰ ਹੋਵੇ ਜੀ, ਫੈਮਿਲੀ ਬਰਾਬਰ ਦੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ 1692 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ, ਉਮਰ ਹੈ ਲੜਕੇ ਦੀ 22 ਸਾਲ ਦੀ, ਕੱਦ ਹੈ 5 ਫੁੱਟ 9 ਇੰਚ, ਪੜ੍ਹਾਈ ਕੀਤੀ ਹੈ 10 ਪਾਸ ਹੈ ਜੀ। ਲੜਕਾ ਇਹ ਇਕੱਲਾ ਹੀ ਆ, ਕੋਈ ਭੈਣ ਭਰਾ ਨਹੀਂ। ਲੜਕੇ ਨੂੰ 14.5 ਕਿੱਲੇ ਜ਼ਮੀਨ ਆਉਂਦੀ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਹੋਵੇ, ਘਰੇਲੂ ਕੰਮ ਵਾਲੀ ਲੜਕੀ ਦੀ ਇਹਨਾਂ ਨੂੰ ਜ਼ਰੂਰਤ ਹੈ ਜੀ, ਫੈਮਿਲੀ ਬਰਾਬਰ ਦੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 1691 ਹੈ ਜੀ। ਅਗਲਾ ਰਿਸ਼ਤਾ ਆਪਣੇ ਕੋਲੇ ਪਟਿਆਲਾ ਏਰੀਏ ਤੋਂ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ ਇਹ। ਲੜਕੀ ਦਾ date of birth 96, height 5 foot 6 inch ਹੈ, ਸਟੱਡੀ ਬੀਏ ਹੈ। ਦੋ ਭੈਣ ਭਰਾ ਨੇ, ਦੋਨੋਂ ਹੀ ਕੈਨੇਡਾ ਦੇ ਵਿੱਚ ਨੇ। ਲੜਕੀ ਉਧਰ ਕੈਨੇਡਾ ਵਿੱਚ ਪੀਆਰ ਹੈ। ਲੜਕਾ ਚਾਹੀਦਾ ਪੜ੍ਹਿਆ ਲਿਖਿਆ ਹੋਵੇ, ਪਹਿਲ ਕੈਨੇਡਾ ਦੇ ਪੀਆਰ ਲੜਕੇ ਨੂੰ ਦਿੰਦੇ ਨੇ। ਜੇ ਲੜਕਾ ਇੱਧਰ ਇੰਡੀਆ ਤਾਂ ਲੜਕੇ ਦੀ ਵਧੀਆ ਡਿਗਰੀ ਕੀਤੀ ਹੋਵੇ ਜੀ। ਲੜਕੇ ਨੂੰ ਜ਼ਮੀਨ 20 ਕਿੱਲਿਆਂ ਤੋਂ ਉੱਪਰ ਆਉਂਦੀ ਹੋਵੇ। ਪਟਿਆਲੇ ਤੇ ਫਤਿਹਗੜ੍ਹ ਸਾਹਿਬ ਏਰੀਏ ਨੂੰ ਇਹ ਪਹਿਲ ਦਿੰਦੇ ਨੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 1690 ਹੈ ਜੀ। ਤੁਸੀਂ ਸਾਡੇ ਨਾਲ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਜੋ ਵੀ ਤੁਹਾਨੂੰ ਅਸੀਂ ਰਿਸ਼ਤੇ ਦੱਸੇ ਨੇ, ਕਿਸੇ ਵੀਰ ਭੈਣ ਨੂੰ ਇਹਨਾਂ ਰਿਸ਼ਤੇ 'ਚੋਂ ਕੋਈ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਇਹਨਾਂ ਰਿਸ਼ਤਿਆਂ ਦੇ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਜੇ ਕਿਸੇ ਵੀਰ ਭੈਣ ਨੇ ਆਪਣੇ ਰਿਸ਼ਤੇ ਦੀ ਐਡ ਪਾਉਣੀ ਹੈ ਤਾਂ ਤੁਸੀਂ ਸਾਨੂੰ WhatsApp number 'ਤੇ ਮੈਸੇਜ ਕਰ ਸਕਦੇ ਹੋ ਜੀ। ਧੰਨਵਾਦ ਜੀ।